ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਅਸੀਂ ਚੱਲੇ ਹਾਂ ਗੁਰਦੁਆਰਾ ਸਾਹਿਬ।
ਚਲੋ ਜਾਂਦੇ ਆ ਤੇ ਤੁਹਾਨੂੰ ਦਰਸ਼ਨ ਕਰਾਉਂਦੇ ਆ, ਤੇ ਜਿਨ੍ਹਾਂ ਜਿਨ੍ਹਾਂ ਨੇ ਸਾਡੇ ਚੈਨਲ ਨੂੰ ਨਹੀਂ ਸਬਸਕ੍ਰਾਈਬ ਕੀਤਾ, ਉਹ ਹੁਣੇ ਹੀ ਸਬਸਕ੍ਰਾਈਬ ਕਰੋ ਤੇ ਸਾਡੀਆਂ ਆਉਣ ਵਾਲੀਆਂ ਵੀਡੀਓਜ਼ ਨੂੰ ਜ਼ਰੂਰ ਦੇਖਿਆ ਕਰੋ। ਚਲੋ ਮਿਲਦੇ ਆ।
ਤੁਰਦੇ ਆਉਂਦੇ ਪਏ ਆ ਤੇ ਮੀਂਹ ਵੀ ਪਈ ਜਾਂਦਾ ਵਾ, ਤੇ ਹੁਣ ਆਪਾਂ ਗੁਰਦੁਆਰਾ ਸਾਹਿਬ ਦੇ ਲਾਗੇ ਆ ਗਏ ਆ ਤੇ ਹੁਣ ਤੁਹਾਨੂੰ ਦਰਸ਼ਨ ਕਰਾਉਂਦੇ ਗੁਰਦੁਆਰਾ ਸਾਹਿਬ ਦੇ। ਚਲੋ ਚੱਲਦੇ ਹਾਂ ਗੁਰਦੁਆਰਾ ਸਾਹਿਬ ਦੇ ਅੰਦਰ।
ਚਲੋ ਆਜੋ।
ਚਲੋ ਆਜੋ।
ਦਰਸ਼ਨ ਕਰੇ ਪਾਈਏ।
ਦੇ ਅੰਦਰ ਹੁਣ ਚੱਲੇ ਆ, ਆਹੀ ਤੁਹਾਨੂੰ ਦਰਸ਼ਨ ਕਰਾ ਦਈਏ, ਆਜੋ।
ਵੀ ਦਰਸ਼ਨ
ਮੰਡਣ ਦੂਰੀਚੇ, ਸਗਲ ਮੇਵੇ ਸੁੰਦਰ ਬਾਗੀਚੇ। ਆਖੇੜ ਬਿਰਤ ਰਾਜਨ ਕੀ ਲੀਲਾ, ਮਨ ਸੁਹੀਲਾ ਪਰਮਤ ਹੀਲਾ। ਕਰ ਕਿਰਪਾ ਸੰਤਨ ਸੱਚ ਕਹਿਆ, ਸਰਬ ਸੂਖੇ ਹੋ ਆਨੰਦ ਲਹਿਆ। ਸਾਸ ਹਰ ਕੀਰਤਨ ਗਾਈਐ, ਕੌਰਾਂ ਗੁੜ ਭਾਗੀ ਪਾਈਐ। ਜਾਗੇ ਹਰ ਤਨ ਸੋਈ ਸੁਹੇਲਾ, ਪ੍ਰਭੂ ਕਿਰਪਾ ਤੇ ਸਾਧ ਸੰਗ ਮੇਲਾ। ਰਹਾਉ ਦੂਜਾ ਮੋੜੀ ਵਾਰੀ।
ਨਾਨਕ ਜਨ ਹਰਿ ਕੀਰਤ ਗਾਈ, ਨਾਨਕ ਜਨ ਹਰਿ ਕੀਰਤ ਗਾਈ, ਨਾਨਕ ਜਨ ਹਰਿ ਕੀਰਤ ਗੁਣ ਗਾਵਾ। ਨਾਨਕ ਨਾਮ ਜਪਤ ਸੁਖ ਪਾਵਾ, ਨਾਨਕ ਨਾਮ ਜਪਤ ਸੁਖ ਪਾਵਾ। ਹਰਿ ਕਿਰਪਾ ਤੇਰੇ ਗੁਣ ਗਾਵਾ, ਕਰ ਕਿਰਪਾ।
ਤੁਸੀਂ ਦੇਖ ਸਕਦੇ ਆ, ਹੁਣ ਆਪਾਂ ਪਹੁੰਚ ਚੁੱਕੇ ਆ ਲੰਗਰ ਹਾਲ 'ਚ। ਇੱਥੇ ਸਾਰੇ ਜਾਣੇ ਸੇਵਾ ਕਰ ਰਹੇ ਆ। ਤੁਸੀਂ ਦੇਖ ਸਕਦੇ ਹੋ, ਪ੍ਰਸ਼ਾਦਿਆਂ ਦੀ ਸੇਵਾ ਕੀਤੀ ਜਾ ਰਹੀ ਹੈ। ਸਾਰੀ ਸੰਗਤ ਸੇਵਾ ਕਰਨ ਤੇ ਲੱਗੀ ਹੋਈ ਹੈ। ਤੁਸੀਂ ਦੇਖ ਸਕਦੇ ਹੋ, ਅਸੀਂ ਦਰਬਾਰ ਸਾਹਿਬ ਦੇ ਦਰਸ਼ਨ ਕਰਨ ਤੋਂ ਬਾਅਦ ਤੇ ਬਾਣੀ ਸੁਣਨ ਤੋਂ ਬਾਅਦ ਇੱਥੇ ਆ ਚੁੱਕੇ ਆ। ਸਾਰੀਆਂ ਬੀਬੀਆਂ ਗੰਢਿਆਂ ਦੀ ਸੇਵਾ ਕਰ ਰਹੀਆਂ ਨੇ ਤੇ ਚਲੋ ਆਪਾਂ ਵੀ ਸੇਵਾ ਕਰਦੇ ਆ। ਤੁਸੀਂ ਦੇਖ ਸਕਦੇ ਆ, ਹੁਣ ਸਾਰੇ ਜਾਣੇ ਲੰਗਰ ਛਕ ਰਹੇ ਨੇ, ਆਪਾਂ ਵੀ ਲੰਗਰ ਛਕਣ ਲੱਗੇ ਆ। ਚਲੋ ਮਿਲਦੇ ਆ ਤੁਹਾਨੂੰ ਲੰਗਰ ਛਕ ਕੇ।
ਹੁਣ ਅਸੀਂ ਚੱਲੇ ਆ, ਤੁਸੀਂ ਵੇਖ ਸਕਦੇ ਹੋ ਆ ਮੇਰੀ ਫਰੈਂਡ ਸੀ, ਤੁਸੀਂ ਵੇਖਿਆ। ਚਲੋ ਹੁਣ ਆਪਾਂ ਚੱਲਦੇ ਆ। ਚਲੋ ਹੁਣ ਤੁਸੀਂ ਇੱਕ ਵਾਰੀ ਲਾਸਟ ਵਾਰੀ ਦਰਬਾਰ ਸਾਹਿਬ ਦੇ ਦਰਸ਼ਨ ਕਰ ਲਓ, ਵੇਖ ਲਓ। ਕੱਲ੍ਹ ਨੂੰ ਸ਼ਾਇਦ ਅਸੀਂ ਫੇਰ ਆਵਾਂਗੇ ਤਾਂ ਫੇਰ ਅਸੀਂ ਵਲੌਗ ਬਣਾਵਾਂਗੇ, ਤੁਸੀਂ ਵੇਖ ਲਿਓ। ਚਲੋ ਅੱਜ ਆਪਾਂ ਜਾਂਦੇ ਹਾਂ ਹੁਣ।